ਅਸੀਂ ਤਾਂ Punjab ਬਚਾਉਣ ਵਾਸਤੇ ਨੱਚ ਰਹੇ ਹਾਂ ਵੀ ਮਾਵਾਂ ਦੇ ਪੁੱਤ ਬਚੇ ਰਹਿਣ, ਭੈਣਾਂ ਦੇ ਯਾਨੀ ਭਰਾ ਬਚੇ ਬਚੇ ਰਹਿਣ। ਭਗਵੰਤ ਮਾਨ ਆਪਦੀ ਵਾਈਫ ਨੂੰ ਰਾਜਸਥਾਨ ਲੈ ਗਿਆ, ਪੁੱਛਣ ਵਾਲਾ ਵੀ ਆਪਦੀ ਨੂੰ ਲੈ ਗਿਆ। ਸਪੀਕਰ ਸਾਹਿਬ ਹੱਸਦੇ ਸੀਗੇ, ਕਹਿੰਦਾ ਕਿੱਥੋਂ ਦਾ ਐਮਪੀ ਆ ਆਹ?
ਛੱਡ ਦਿਓ ਡੋਡੇ ਤੇ ਨੱਪ ਲੋ ਚਿੱਟੇ ਨੂੰ।
ਹਾਂਜੀ, ਇਹ ਕਿਹਾ ਵਾ ਉਹਨਾਂ ਨੂੰ ਮੈਂ, ਉਹ ਕਹਿੰਦੇ ਜੀ ਉੱਥੇ ਬੋਲਣ ਨਹੀਂ ਦਿੰਦੇ, ਕੱਟ ਵੱਧਦੀ ਉਦੋਂ ਸਾਡਾ ਸਪੀਕਰ ਬੰਦ ਕਰ ਦਿੰਦੇ ਆ।
ਫਿਰ ਉਹ ਕਿਉਂ ਨਹੀਂ ਚੱਕਦੇ?
ਕਹਿੰਦੇ ਮੈਂ ਦੋ ਤਿੰਨ ਵਾਰੀ ਬੋਲਿਆ ਵਾ, ਹੁਣ ਕੀ ਕਹੀਏ।
Punjab ਦੇ ਵਿੱਚ ਖਸਖਸ ਦੀ ਖੇਤੀ ਦਾ ਰੌਲਾ ਅਕਸਰ ਪੈਂਦਾ ਰਹਿੰਦਾ ਹੈ ਤੇ ਟੀਟੂ ਬਾਣੀਆ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਵਿੱਚ ਇਹਦੀ ਮੰਗ ਲੈ ਕੇ ਪਹੁੰਚੇ ਨੇ ਕਿ ਸਾਨੂੰ ਲਾਇਸੈਂਸ ਦਿੱਤੇ ਜਾਣ, ਅਸੀਂ ਜਿਹੜੀ ਖਸਖਸ ਹੈ ਜਾਂ ਡੋਡੇ ਆ ਉਹਨਾਂ ਨੂੰ ਵੇਚਣ ਲਈ ਲਾਇਸੈਂਸ ਚਾਹੀਦੇ ਆ। ਤੇ ਸਾਡੇ ਨਾਲ ਟੀਟੂ ਬਾਣੀਆ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਣੀਆ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਣੀਆ ਸਾਹਿਬ, ਤੁਸੀਂ ਮੰਗ ਲੈ ਕੇ ਪਹੁੰਚੇ ਹੋ, ਪਰ ਸਰਕਾਰਾਂ ਦੇ ਵਿੱਚ ਵਿਧਾਨ ਸਭਾ 'ਚ ਵੀ ਗੂੰਜਦੀ ਰਹਿੰਦੀ ਹੈ ਗੱਲ ਕਿ ਖਸਖਸ ਦੀ ਖੇਤੀ ਜਾਂ ਡੋਡਿਆਂ ਦੀ ਖੇਤੀ ਨੂੰ ਲਾਇਸੈਂਸ ਦੇ ਤੌਰ ਤੇ ਦਿੱਤਾ ਜਾਵੇ ਕਿ ਆਮ ਲੋਕ ਚਿੱਟੇ ਨੂੰ ਛੱਡ ਸਕਣ, ਪਰ ਤੁਸੀਂ ਅੱਜ ਮੰਗ ਲੈ ਕੇ ਪਹੁੰਚੇ, ਸਾਨੂੰ ਵੇਚਣ ਦਾ ਲਾਇਸੈਂਸ ਦਿੱਤਾ ਜਾਵੇ, ਤੁਸੀਂ ਨੱਚ ਟੱਪ ਕੇ ਦਾ ਗਿੱਧਾ ਪਾ ਰਹੇ ਹੋ।
ਦੇਖੋ ਜੀ, ਸਰਕਾਰਾਂ ਨੂੰ ਅਸੀਂ ਬਥੇਰੀ ਬੇਨਤੀ ਕੀਤੀ ਵੀ ਲਾਇਸੈਂਸ ਡੋਡੇ ਅਫੀਮ ਦੇ ਠੇਕੇ ਖੋਲ੍ਹ ਦਿਓ, ਜੇ ਨਹੀਂ ਖੋਲ੍ਹਦੇ ਮੈਂ ਕਿਹਾ ਵੇਚਣ ਦਾ ਲਾਇਸੈਂਸ ਦੇ ਦਿਓ। 1600 ਟਾਇਰਾਂ ਵਾਲਾ ਟਰੱਕ ਤਿਆਰ ਬਰ ਤਿਆਰ ਆ। ਅਸੀਂ ਬਾਹਰਲੇ ਮੁਲਕਾਂ ਤੋਂ ਯਾਨੀ ਦੂਜੇ ਸੂਬਿਆਂ ਤੋਂ ਡੋਡੇ ਅਫੀਮ ਲਿਆਵਾਂਗੇ। ਜਿਹੜੇ ਚਿੱਟਾ ਨਸ਼ਾ ਕਰਦੇ ਆ ਯਾਨੀ ਮੈਡੀਕਲ ਨਸ਼ੇ ਕਰਦੇ ਆ, ਉਹਨਾਂ ਨੂੰ ਮੁਫਤ ਡੋਡੇ ਅਫੀਮ ਮੁਹੱਈਆ ਕਰਾਵਾਂਗੇ। ਅਸਲ ਵਿੱਚ ਨਾ ਆਪਾਂ ਆਜ਼ਾਦ ਮੁਲਕ ਵਿੱਚ ਰਹਿੰਦੇ ਆ, ਆਪਾਂ ਗੁਲਾਮ ਆ।
ਖਸਖਸ ਹਰੇਕ ਦੁਕਾਨ 'ਤੇ ਵਿਕਦੀ ਆ, ਬੀਜ ਨਹੀਂ ਸਕਦੇ। ਅਫੀਮ ਹਰੇਕ ਦਵਾਈ 'ਚ ਪੈਂਦੀ ਆ, ਆਪਾਂ ਬੀਜ ਨਹੀਂ ਸਕਦੇ। ਡੋਡੇ ਖਾ ਕੇ ਨੌਜਵਾਨ ਕੰਮ ਕਰਦਾ, ਆਪਾਂ ਬੀਜ ਨਹੀਂ ਸਕਦੇ। ਕਿਰਾ ਆਪਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਵਾ। ਅਤੇ ਅਸੀਂ ਨਾ ਜਿਹੜੀਆਂ ਅੱਜ ਨੱਚ ਰਹੇ ਹਾਂ ਡੀਸੀ ਦਫ਼ਤਰ, ਗੁਜਰਾਤ ਦੀ ਚੋਣਾਂ ਜਿੱਤਣ ਵਾਸਤੇ ਨਹੀਂ ਨੱਚ ਰਹੇ, ਅਸੀਂ ਤਾਂ Punjab ਬਚਾਉਣ ਵਾਸਤੇ ਨੱਚ ਰਹੇ ਹਾਂ ਵੀ ਮਾਵਾਂ ਦੇ ਪੁੱਤ ਬਚੇ ਰਹਿਣ, ਭੈਣਾਂ ਦੇ ਯਾਨੀ ਭਰਾ ਬਚੇ ਰਹਿਣ ਕਰਾਂ। ਅਤੇ ਬਾਕੀ ਸਾਡੇ ਵਿਰੋਧੀ ਧਿਰਾਂ ਯਾਨੀ ਬਿਲਕੁਲ ਨਿਠੱਲੀਆਂ ਹੋ ਗਈਆਂ ਨੇ, ਉਹ ਲੋਕ ਮੁੱਦੇ ਚੁੱਕਦੀਆਂ ਹੀ ਨਹੀਂ ਕਰਾਂ। ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਕਹਿੰਦੇ ਨੇ, ਉਹ ਕਹਿੰਦੇ ਨੇ ਵੀ ਭਗਵੰਤ ਮਾਨ ਆਪਦੀ ਵਾਈਫ ਨੂੰ ਰਾਜਸਥਾਨ ਲੈ ਗਿਆ, ਪੁੱਛਣ ਵਾਲਾ ਵੀ ਆਪਦੀ ਨੂੰ ਲੈ ਗਿਆ। ਇੱਥੇ 3900 ਦੀ ਥਾਲੀਆਂ ਖਾ ਕੇ, 2500-2500 ਦਾ ਜੂਸ ਪੀ ਕੇ ਲੋਕਾਂ ਦੀ ਗੱਲ ਨਹੀਂ ਕੋਈ ਕਰਦਾ ਕਰਾ ਇੱਥੇ ਕਰਾ ਇੱਥੇ। ਬਾਕੀ ਸਾਡੇ ਜਿਹੜੇ ਕੀ ਨਾਮ ਆ, ਰਵਨੀਤ ਬਿੱਟੂ ਜੀ, ਰਵਨੀਤ ਬਿੱਟੂ ਜੀ ਮੇਰੇ ਭਰਾ ਨੇ। ਫਿਰ ਤੁਸੀਂ ਕਹੋਗੇ ਨਵੇਂ ਸਾਲ 'ਤੇ ਤਵਾ ਲਾਉਂਦਾ ਵਾ। ਵਿਧਾਨ ਸਭਾ ਭੇਜਿਆ ਸੀ ਚੁਣ ਕੇ ਵੀ ਲੋਕ ਦਾ ਮੁੱਦੇ ਚੱਕਣਗੇ ਕਰਾਂ, ਉੱਥੇ ਜਾ ਕੇ ਕਹੀ ਜਾਂਦਾ ਵਾ ਮੱਝ ਇੰਨਾ ਦੁੱਧ ਦਿੰਦੀ ਆ, ਬੱਕਰੀ ਇੰਨਾ ਦਿੰਦੀ ਆ। ਮੈਨੂੰ ਤਾਂ ਫਿਕਰ ਪਿਆ ਕਿਤੇ ਭੇਡ ਦਾ ਨਾਂ ਦੱਸਣ ਲੱਗ ਜਾਵੇ। ਸਪੀਕਰ ਸਾਹਿਬ ਹੱਸਦੇ ਸੀਗੇ, ਕਹਿੰਦਾ ਕਿੱਥੋਂ ਦਾ MP ਆ ਆਹ ਜਿਹੜਾ ਇੰਨਾ ਵਧੀਆ ਮੁੱਦਾ ਲੈ ਕੇ ਆਇਆ ਵਾ ਕਰਾ। ਕਹਿਣ ਦਾ ਭਾਵ ਮੁੱਦਿਆਂ ਦੀ ਗੱਲ ਨਹੀਂ ਕਰਦੇ ਆ, ਨਿੱਜੀ ਵਾਰ ਕਰਦੇ ਆ। ਅਸੀਂ ਕਹਿੰਦੇ ਆ ਨਿੱਜੀ ਵਾਰ ਛੱਡ ਕੇ ਯਾਨੀ ਲੋਕਾਂ ਦੇ ਹੱਕਾਂ ਦੀ ਗੱਲ ਕਰੋ ਤਾਂ ਜੋ ਸਾਡਾ Punjab ਰੰਗਲਾ ਬਣ ਜਾਵੇ। ਭਗਵੰਤ ਮਾਨ 'ਤੇ ਉਮੀਦਾਂ ਬਹੁਤ ਨੇ, ਕਹਿੰਦੇ ਨੱਚ ਨੱਚ ਕੇ ਰੱਬ ਬਣ ਜਾਂਦਾ ਵਾ। ਅੱਜ ਅਸੀਂ ਨੱਚ ਨੱਚ ਕੇ ਡੀਸੀ ਸਾਹਿਬ ਨੂੰ ਮਨਾਉਣ ਆਏ ਆ ਤੇ ਭਗਵੰਤ ਮਾਨ ਜੀ ਨੂੰ ਮਨਾਉਣ ਆਏ ਆ।
ਬਾਣੀਆ ਸਾਹਿਬ, ਕਿਤੇ ਨਾ ਕਿਤੇ ਕਿਹਾ ਜਾਂਦਾ ਕਿ ਚਿੱਟੇ ਦਾ ਨਸ਼ਾ ਸਭ ਤੋਂ ਜ਼ਿਆਦਾ ਮਾਰ Punjab 'ਚ ਪਈ ਆ ਤੇ ਤੁਸੀਂ ਚਿੱਟੇ ਦੇ ਨਸ਼ੇ ਦੇ ਖਿਲਾਫ ਵੀ ਕਈ ਵਾਰ ਅਕਸਰ ਸੁਰਖੀਆਂ ਦੇ ਵਿੱਚ ਰਹੇ ਹੋ ਕਿ ਤੁਸੀਂ ਉਹਨੂੰ ਬੰਦ ਕਰਾਉਣ ਦੀ ਗੱਲ ਕਰਦੇ ਰਹੇ ਹੋ, ਪਰ ਤੁਹਾਡੀ ਸਰਕਾਰ ਵੀ ਰਹੀ, ਉਦੋਂ ਕਿਉਂ ਨਹੀਂ ਇੱਦਾਂ ਦੀ ਆਵਾਜ਼ਾਂ ਉੱਠੀਆਂ?
ਉਹ ਆਵਾਜ਼ਾਂ ਉਦੋਂ ਵੀ ਅਸੀਂ ਉਠਾਉਂਦੇ ਸੀ ਬਾਈ ਕਰਾਂ, ਤੈਨੂੰ ਕੀ ਪਤਾ ਵੀ ਆਵਾਜ਼ਾਂ ਨਹੀਂ ਉੱਠੀਆਂ। ਮੈਂ ਤਿੰਨ ਚੋਣਾਂ ਲੜੀਆਂ ਬਾਈ ਕਰਾਂ, ਡੋਡੇ ਫੀਮ ਦੇ ਬੈਨਰ ਲਾ ਕੇ। ਮੈਂ ਤਾਂ ਆਵਾਜ਼ ਹੀ ਚੁੱਕ ਸਕਦਾ ਨਾ, ਆਜ਼ਾਦ ਸੀਗਾ ਮੈਂ ਉਦੋਂ।
ਪਰ ਉਦੋਂ ਤੁਹਾਡੀ ਸਰਕਾਰ ਰਹੀ, ਉਦੋਂ ਕਿਉਂ ਨਹੀਂ?
ਨਹੀਂ ਉਦੋਂ ਨਹੀਂ, ਉਦੋਂ ਨਹੀਂ, ਉਦੋਂ ਵੀ ਚੁੱਕਦੇ ਸੀ, ਅੱਜ ਅਸੀਂ ਵੀ ਚੁੱਕਦੇ ਹਾਂ। ਜਿਹੜੀ ਸਰਕਾਰ ਨਾ ਬਣ ਜੂਗੀ ਨਾ, ਤੁਸੀਂ ਉਹੀ ਨਾ ਗਿੱਡੀ ਰੌਲਾ ਪਾਇਆ ਕਰੋ। ਜਿਹੜੀ ਮੱਝ ਦੁੱਧ ਦੇਣ ਵਾਲੀ ਦੁੱਧ ਹੁੰਦੀ ਹੈ ਨਾ, ਬੰਦਾ ਉਹ ਉਸੇ ਥਣਾਂ ਨੂੰ ਹੱਥ ਪਾਉਂਦਾ ਵਾ। ਲੰਡਰ ਮੱਝ ਨੂੰ ਕੌਣ ਪਾਉਂਦਾ ਵਾ? ਹੁਣ ਉਹਨਾਂ ਕੋਲ ਤਾਂ ਸਰਕਾਰ ਹੈ ਨਹੀਂ। ਪਹਿਲਾਂ ਅਸੀਂ ਮੰਗਦੇ ਰਹੇ ਹਾਂ, Congress ਵੇਲੇ ਮੈਂ ਆਉਂਦਾ ਰਿਹਾ ਵਾਂ, ਅਕਾਲੀ ਵੇਲੇ ਮੈਂ ਬੋਲਦਾ ਰਿਹਾ ਵਾਂ ਵੀ ਡੋਡੇ ਫੀਮ ਦੇ ਠੇਕੇ ਖੋਲ੍ਹੋ, ਨਹੀਂ ਖੋਲ੍ਹੇ, ਲੋਕਾਂ ਨੇ ਸਾਈਡ 'ਤੇ ਕਰਤੇ।
ਅਕਾਲੀ ਦਲ ਦੇ ਵਿਧਾਨ ਸਭਾ ਨੇਤਾ ਤੁਹਾਡੇ ਹਲਕੇ ਤੋਂ ਹੀ ਆ ਮਨਪ੍ਰੀਤ ਇਆਲੀ, ਪਰ ਉਹਨਾਂ ਨੂੰ ਤੁਸੀਂ ਕਿਹਾ ਕਿ ਕਦੀ ਕਿ ਵਿਧਾਨ ਸਭਾ 'ਚ ਜਾ ਕੇ ਤੁਸੀਂ ਆਵਾਜ਼ ਚੱਕੋ, ਫਿਰ ਉਹ ਕਿਉਂ ਨਹੀਂ ਚੱਕਦੇ?
ਹਾਂਜੀ, ਕਿਹਾ ਵਾ ਉਹਨਾਂ ਨੂੰ ਮੈਂ। ਉਹ ਕਹਿੰਦੇ ਜੀ ਉੱਥੇ ਬੋਲਣ ਨਹੀਂ ਦਿੰਦੇ, ਘੱਟ ਵੱਧ ਹੀ ਉਦੋਂ ਸਾਡਾ ਸਪੀਕਰ ਬੰਦ ਕਰ ਦਿੰਦੇ ਆ। ਕਹਿੰਦੇ ਮੈਂ ਦੋ ਤਿੰਨ ਵਾਰੀ ਬੋਲਿਆ ਵਾ, ਹੁਣ ਕੀ ਕਹੀਏ? ਕਹਿੰਦੇ ਦੋ ਤਿੰਨ ਵਾਰੀ ਬਿਨਾਂ ਸਪੀਕਰ ਤੋਂ ਰਿਕਾਰਡਿੰਗ ਨਹੀਂ ਆਉਂਦੀ, ਬਾਹਰ ਨਹੀਂ ਆਉਂਦੀ ਚੀਜ਼ ਵੀ ਕੀ ਬੋਲਿਆ ਵਾ।
ਉਹਨਾਂ ਤੋਂ ਬਿਨਾਂ ਸਪੀਕਰ ਤੋਂ ਨਹੀਂ ਬੋਲਿਆ ਜਾਂਦਾ
ਕਹਿੰਦਾ ਮੈਂ ਬੋਲਿਆ ਵਾ। ਵੀਰੇ ਹੁਣ ਹੱਥ ਵਿੱਚ ਆ ਭਗਵੰਤ ਮਾਨ ਦੇ ਕਰਾ।
ਸੰਸਦ ਦੇ ਵਿੱਚ।
ਅੱਜ ਤਾਂ ਮੈਂ ਅਕਾਲੀ ਪਾਰਟੀ ਦਾ ਬੰਦਾ ਵਾਂ, ਮੈਂ ਅਕਾਲੀ ਪਾਰਟੀ ਦਾ ਬੰਦਾ ਵਾਂ, ਮੈਂ ਅਕਾਲੀ ਪਾਰਟੀ ਦਾ ਮੰਗ ਕਰ ਰਿਹਾ ਭਗਵੰਤ ਮਾਨ ਜੀ ਤੋਂ ਬਈ ਖਸਖਸ ਦੀ ਖੇਤੀ ਖੋਲ੍ਹੋ, ਡੋਡੇ ਫੀਮ ਦੇ ਠੇਕੇ ਖੋਲ੍ਹੋ।
ਨਹੀਂ, ਸੰਸਦ ਦੇ ਵਿੱਚ ਹਰਸਿਮਰਤ ਕੌਰ ਬਾਦਲ, ਸੁਖਬੀਰ ਬਾਦਲ ਵੀ ਉਹਨਾਂ ਨੂੰ ਉੱਥੋਂ ਸੈਂਕਸ਼ਨ ਕਰਾ ਲਿਆ।
ਉਹ ਯਾਰ ਹੁਣ ਉਹ ਉਹਨਾਂ ਦੀ ਗੱਲ ਆ, ਵੱਡੇ ਲੀਡਰ ਆ, ਤੁਸੀਂ ਉਹਨਾਂ ਨੂੰ ਮੈਕ ਲਾ ਕੇ ਪੁੱਛ ਲਓ ਕਰਾ। ਤੁਸੀਂ ਤਾਂ
ਜਾਣ ਪਛਾਣ ਤਾਂ ਤੁਹਾਡੀ ਵੀ ਆ।
ਨਹੀਂ, ਮੇਰੇ ਨਾਲ ਕਿੱਥੇ ਜਾਣ ਪਛਾਣ ਆ, ਮੈਂ ਤਾਂ ਮਿਲਿਆ ਹੀ ਨਹੀਂ ਕਦੇ ਕਰਾ। ਜਿੱਦਣ ਸੁਖਬੀਰ ਬਾਦਲ ਜੀ ਇੱਥੇ ਆ ਗਏ, ਰੈਲੀ ਆ ਗਈ, ਤੇ ਜਿੱਦਣ ਇੱਥੇ ਇਹ ਉਹਨਾਂ ਨੇ ਕੋਈ ਰੈਲੀ ਕੀਤੀ ਹਰਸਿਮਰਤ ਕੌਰ ਬਾਦਲ ਨੇ ਜਾਂ ਸੁਖਬੀਰ ਬਾਦਲ ਨੇ, ਟੀਟੂ ਬਾਣੀਆ ਉੱਥੇ ਬੋਰਡ ਲਾ ਕੇ ਉੱਥੇ ਬੈਠੂਗਾ ਉਹਨਾਂ ਦੀ ਰੈਲੀ।
ਪਾਰਟੀ ਦੇ ਨੇਤਾ। ਉੱਥੇ ਵੀ ਇੱਦਾਂ ਗਿੱਧਾ ਪਊਗਾ ਫਿਰ?
ਪੱਕਾ ਪਊਗਾ ਜੀ, ਪੱਕਾ ਪਊਗਾ। ਆਹ ਲਿਖ ਲੈ ਕਾਪੀ ਤੇ ਕਰਾ, ਤੇ ਮੈਨੂੰ ਦੱਸ ਦੀ ਜਦੋਂ ਸੁਖਬੀਰ ਬਾਦਲ ਜੀ ਨੇ ਆਉਣਾ ਹੋਇਆ ਇੱਥੇ ਕਰਾ।
ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਟੀਟੂ ਬਾਣੀਆਂ ਤੇ ਜਿਹੜੇ ਇੱਥੇ ਪਹੁੰਚੇ ਨੇ ਤੇ ਕਿਹਾ ਹੈ ਜੇ ਸੁਖਬੀਰ ਬਾਦਲ ਇੱਥੇ ਆਊਗੇ ਤੇ ਅਸੀਂ ਉਦੋਂ ਵੀ ਇਸ ਚੀਜ਼ ਦਾ ਮੁੱਦਾ ਜ਼ਰੂਰ ਉਠਾਵਾਂਗੇ। ਲੁਧਿਆਣਾ ਤੋਂ ਕੈਮਰਾ ਪਰਸਨ ਬੱਲੂ ਦੇ ਨਾਲ ਅਭਿਸ਼ੇਕ ਜਲੋਟਾ, SMZ news Ludhiana.